ਮੋਬਾਈਲ ਖੋਹਣ ਵਾਲਿਆਂ ਅਤੇ ਲੁਟੇਰਿਆਂ ਤੋਂ ਦੁਖੀ ਲੁਧਿਆਣਾ ਦੇ ਦਸ਼ਮੇਸ਼ ਨਗਰ, ਚੇਤ ਸਿੰਘ ਨਗਰ ਦੇ ਨਿਵਾਸੀਆਂ ਨੇ ਅੱਜ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਦੁਪਹਿਰ ਅਤੇ ਰਾਤ ਸਮੇਂ ਇਸ ਇਲਾਕੇ ਵਿੱਚ ਆਉਣ ਜਾਣ ਵਾਲੇ ਲੋਕਾਂ ਤੋਂ ਪੈਸੇ ਅਤੇ ਮੋਬਾਈਲ ਖੋਹੇ ਜਾਂਦੇ ਹਨ ਅਤੇ ਅਜਿਹੀਆਂ ਘਟਨਾਵਾਂ ਹਰ ਵਾਰ ਵਾਪਰਦੀਆਂ ਹਨ। ਉਧਰ ਸਥਾਨਕ ਲੋਕਾਂ ਨੇ ਇਸੇ ਰੋਸ਼ ਵਜੋਂ ਅੱਜ ਪ੍ਰਸ਼ਾਸਨ ਦੇ ਖਿਲਾਫ ਵਿਰੋਧ ਵੀ ਜਤਾਇਆ। ਉਹਨਾਂ ਦੇ ਨਾਲ ਇੱਕ ਮੀਟਿੰਗ ਕਰਕੇ ਗੁੱਸਾ ਵੀ ਜ਼ਾਹਿਰ ਕੀਤਾ ਕਿ ਅਜਿਹੀਆਂ ਘਟਨਾਵਾਂ ਤੋਂ ਰੋਕ ਲਗਾਉਣੀ ਚਾਹੀਦੀ ਹੈ। ਇਸ ਸੰਬੰਧ ਵਿੱਚ ਜਦੋਂ ਸਥਾਨਕ ਲੋਕਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬੀਤੇ ਕੱਲ ਹੀ ਇੱਕ ਮਹਿਲਾ ਦੇ ਮੋਬਾਈਲ ਖੋਹਣ ਦੀ ਘਟਨਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ। ਇਸ ਦਾ ਕਾਰਨ ਉਹਨਾਂ ਨੇ ਨਸ਼ੇੜੀਆਂ ਨੂੰ ਦੱਸਿਆ ਹੈ, ਕਿਹਾ ਹੈ ਕਿ ਬਾਹਰਲੇ ਇਲਾਕਿਆਂ ਤੋਂ ਨਸ਼ੇੜੀ ਇਸ ਇਲਾਕੇ ਦੇ ਵਿੱਚ ਆ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਨੇ, ਜਿਸ ਲਈ ਪੁਲਿਸ ਨੂੰ ਇੱਥੇ ਸਿਕਿਉਰਿਟੀ ਵਧਾਉਣੀ ਚਾਹੀਦੀ ਹੈ। ਉਹਨਾਂ ਤੇ ਸਖਤ ਕਾਰਵਾਈ ਦੀ ਵੀ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ। ਉਧਰ ਜਦੋਂ ਇਸ ਸੰਬੰਧ ਵਿੱਚ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਲਾਕੇ ਵਿੱਚ ਨਸ਼ੇੜੀ ਨੌਜਵਾਨਾਂ ਦੇ ਕਾਰਨ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸਖਤੀ ਵੀ ਕੀਤੀ ਜਾਵੇਗੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਜੋ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੀ ਪੁਲਿਸ ਜਲਦੀ ਹੀ ਉਹਨਾਂ ਦੇ ਗੈਂਗ ਨੂੰ ਫੜੇਗੀ।
राहुल कुमार नाम है।
तो क्या हुआ था इस इलाके में, कहाँ रहते हो तुम?
मैं तो 15 नंबर रहते हैं।
हाँ।
गया तो दवा लेवे, तो दवा लेके एगो लड़का बोला है कि इधर सुनो, तो नहीं जा रहा था। जबरदस्ती होने से बाइक से आया, धर लिया और अब पैसा है, बोली पैसा नहीं है, तब पर चेक करे लगा, 600 रुपया ले लेते। चेक कर लिया, जबरदस्ती छीन लिया। कोची करे, दू गो था तो वहीं से कर ले लो।
कितने बजे की बात है?
3 बजे की बात है कल।
दोपहर में?
हाँ, दोपहर में।
तो हल्ला मचाया, कोई आया नहीं सहायता करने?
नहीं, दो तीन को तो देख के चल गया। फिर सरदार जी एगो थे यहाँ पर ही, वो बोला कि आओ छोटू, बोले वैसे ऐसे बात हो गया था।
ਠੀਕ ਹੈ। ਹੀਰਾ ਸਾਹਿਬ, ਅੱਜ ਦਸ਼ਮੇਸ਼ ਨਗਰ ਇਲਾਕੇ 'ਚ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਆ ਔਰ ਜਿਹਦੇ ਵਿੱਚ ਮੋਬਾਈਲ ਲੁੱਟਿਆ ਗਿਆ ਔਰ ਲੋਕ ਵੀ ਇਕੱਠੇ ਹੋਏ ਆ, ਕੀ ਕਾਰਨ ਆ?
ਬਹੁਤ ਪਰੇਸ਼ਾਨੀ ਹੈ ਮਹੱਲੇ ਵਾਲਿਆਂ ਨੂੰ, ਚਾਹੇ ਦਸ਼ਮੇਸ਼ ਨਗਰ ਆ, ਚਾਹੇ ਚੇਤ ਨਗਰ ਆ, ਚਾਹੇ ਅਰਜਨ ਨਗਰ ਆ। ਲੁੱਟਾਂ ਦੀ ਵਾਰਦਾਤ ਇੰਨੀ ਕੁ ਵੱਧ ਗਈ ਆ ਕਿ ਲੋਕੀ ਆਪਣੇ ਘਰ ਤੋਂ ਬਾਹਰ ਬਹਿਣ ਤੋਂ ਵੀ ਡਰਦੇ ਆ। ਘੁੰਮਣਾ ਫਿਰਨਾ ਤਾਂ ਇੱਕ ਬੜੀ ਦੂਰ ਦੀ ਗੱਲ ਆ, ਚਾਹੇ ਉਹ ਲੇਡੀਜ਼ ਆ, ਚਾਹੇ ਉਹ ਜੈਂਟਸ ਆ। ਇੰਡਸਟਰੀ ਏਰੀਆ, ਛੋਟੀ ਛੋਟੀ ਇੰਡਸਟਰੀ ਆ, ਉਹਦੇ ਵਿੱਚ ਲੇਬਰ ਕੰਮ ਕਰਦੀ ਆ। ਜਿੱਦਣ ਉਹਨਾਂ ਨੂੰ ਤਨਖਾਹ ਮਿਲਦੀ ਹੈ, ਐਡਵਾਂਸ ਮਿਲਦਾ, ਉਦੋਂ ਇਹ ਵਾਰਦਾਤਾਂ ਜ਼ਿਆਦੀਆਂ ਸ਼ੁਰੂ ਹੋ ਜਾਂਦੀਆਂ। ਇੱਕ ਲਾਈਨ ਕਰਕੇ, ਸਾਡੀ ਕਰਕੇ, ਜਦੋਂ ਦੀ ਇਹ ਬਾਰਡਰ ਲਾਈਨ ਹੋਈ ਆ, ਇਹ ਲੋਕ ਭੱਜ ਕੇ ਕਦੀ ਉੱਧਰ ਭੱਜ ਜਾਂਦੇ, ਕਦੀ ਇੱਧਰ ਆ ਜਾਂਦੇ ਆ। ਉਹਦੇ ਕਰਕੇ ਪਰੇਸ਼ਾਨੀ। ਮੈਂ ਵੀ ਦੋ ਤਿੰਨ ਵਾਰੀ ਫੜ ਕੇ ਦੋ ਕੁੱਟੇ ਵੀ ਆ, ਥਾਣੇ ਵੀ ਦੇ ਕੇ ਆਂਦੇ ਫੜ ਕੇ, ਪਰ ਫਿਰ ਉਹ ਬੰਦੇ ਛੁੱਟ ਜਾਂਦੇ। ਪਤਾ ਨਹੀਂ ਕੀ ਕਰਨਾ, ਪੁਲਿਸ ਦੀ ਕੀ ਮਜਬੂਰੀ ਆ ਕਿ ਉਹਨਾਂ ਨੂੰ ਛੱਡਣਾ ਪੈਂਦਾ ਬਈ, ਸਾਨੂੰ ਨਹੀਂ ਪਤਾ। ਪਰ ਅਸੀਂ ਮੰਗ ਕਰਦੇ ਹਾਂ ਪੁਲਿਸ ਤੋਂ ਵੀ ਇਹ ਤੇ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਮੁਹੱਲਾ ਨਿਵਾਸੀ ਦਾ ਆਪਣਾ ਕੋਈ ਹਿਸਾਬ ਕਿਤਾਬ ਲਾਉਣਗੇ, ਫਿਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੱਲ ਆ ਜਾਣੀ ਆ ਵੀ ਇਹਨਾਂ ਨੇ ਆਪ ਕੀਤਾ ਸਾਰਾ ਕੁਝ। ਸੋ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਨੂੰ।
ਕਿਤੇ ਨਾ ਕਿਤੇ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਠੱਲ ਪੂਰੀ ਪਾਵਾਂਗੇ ਤੇ ਪੁਲਿਸ ਦਾ ਸਖਤ ਪਹਿਰਾ।
ਇਹ ਤਾਂ ਸਿਰਫ ਇੱਕ ਗੱਲਾਂ, ਕਿਤਾਬੀ ਗੱਲਾਂ ਨੇ। ਆ ਤੁਹਾਡੇ ਮੁਹੱਲਾ ਵਾਸੀ ਸਾਰੇ ਖੜੇ ਨੇ, ਪੁੱਛ ਲਓ, ਕੱਲੇ ਕੱਲੇ ਬੰਦੇ ਨੂੰ ਪੁੱਛ ਲਓ ਵੀ ਇੱਥੇ ਕੀ ਹੋ ਰਿਹਾ ਵਾ।
ਸੋ ਇੰਨਾ ਕੁ ਮਾਹੌਲ ਖਰਾਬ ਆ, ਇਹ ਯੂਪੀ ਬਿਹਾਰ ਵਾਲਾ ਮਾਹੌਲ ਹੋ ਗਿਆ ਇੱਥੇ ਵੀ ਹੁਣ। ਸੋ ਡਰਦੇ ਆ ਸਾਰੇ, ਕੋਈ ਸਿਲੰਡਰ ਵਾਲੇ ਨਹੀਂ ਛੱਡਦੇ, ਕੋਈ 500 ਰੁਪਏ ਵਾਲੇ ਨੂੰ ਨਹੀਂ ਛੱਡਦੇ ਇਹ। ਉਹਦੇ ਵੀ ਟੱਕ ਮਾਰ ਕੇ ਨਿਕਲ ਜਾਂਦੇ, ਚਾਹੇ 500 ਰੁਪਏ ਉਹਦੀ ਜੇਬ 'ਚ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ ਪੁਲਿਸ ਪ੍ਰਸ਼ਾਸਨ ਵੀ ਇੱਥੇ ਸਖਤ ਪਹਿਰਾ ਲਾਇਆ ਜਾਵੇ, ਤਾਂ ਨਸ਼ੇੜੀਆਂ ਨੂੰ ਫੜਿਆ ਜਾਵੇ। ਜਿਹੜੇ ਸਾਡੇ ਵਾਸਤੇ ਆ ਗਏ, ਅਸੀਂ ਫੜ ਕੇ ਪੁਲਿਸ ਪ੍ਰਸ਼ਾਸਨ ਨੂੰ ਫੜਾਵਾਂਗੇ ਉਹਨਾਂ ਨੂੰ।
ਹਾਂਜੀ, ਕੀ ਮਾਮਲਾ ਜੀ ਜਿਹੜੇ ਇਕੱਠੇ ਹੋਏ ਇੱਥੇ?
ਇਕੱਠੇ ਤਾਂ ਅਸੀਂ, ਸਾਨੂੰ ਕਾਫੀ ਦੇਰ ਤੋਂ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ। ਚਲੋ ਦੇਰ ਆਏ ਦਰੁਸਤ ਆਏ। ਅੱਜ ਸਾਰਾ ਮਹੱਲਾ ਇਕੱਠਾ ਵਾ। ਰੋਜ਼ ਦੀ ਵਾਰਦਾਤਾਂ ਨੇ ਰੋਜ਼ ਦੀਆਂ, ਕੋਈ 10 ਵਜੇ ਲੁੱਟਿਆ ਜਾ ਰਿਹਾ, ਕੋਈ ਦਸ਼ਮੇਸ਼ ਨਗਰ ਗਲੀ ਨੰਬਰ 14, ਚੇਤ ਨਗਰ ਤੋਂ ਲੈ ਕੇ ਦਸ਼ਮੇਸ਼ ਨਗਰ ਤੱਕ ਇਹੀ ਹਾਲ ਆ। ਚਾਹੇ ਕੋਈ ਦਿਨੇ ਪ੍ਰਵਾਸੀ ਜਾਂਦਾ, ਚਾਹੇ ਕੋਈ ਮੋਬਾਈਲ ਦੇ ਉੱਤੇ ਗੱਲਾਂ ਕਰਦਾ ਜਾਂਦਾ, ਕੋਈ ਲੇਡੀਜ਼ ਜਾ ਰਹੀ ਹੈ ਮੋਬਾਈਲ ਤੇ ਗੱਲ ਕਰਦੀ, ਤਾਂ ਉਹ ਪੱਕਾ ਹੀ ਖੋਹ ਲੈਣਾ ਮੋਬਾਈਲ। ਤਾਂ ਕੰਨ ਤੇ ਲੱਗਿਆ ਤਾਂ ਮੋਬਾਈਲ ਜਦ ਹੀ ਖੋਹ ਲੈਣਾ ਉਹਨਾਂ ਨੇ। ਔਰ ਬਾਕੀ ਪੈਸੇ ਖੋਹ ਰਹੇ ਨੇ, ਜੇਬਾਂ ਚੋਂ ਕੱਢ ਰਹੇ ਨੇ। ਖਾਸ ਕਰਕੇ 10 ਤਰੀਕ, 11 ਤਰੀਕ, 12 ਤਰੀਕ ਜਦੋਂ ਲੇਬਰ ਨੂੰ ਪੈਸੇ ਮਿਲਦੇ ਆ, ਉਦੋਂ ਖੋਹੇ ਜਾ ਰਹੇ, ਜਾਂ 25 ਤਰੀਕ ਦੇ ਨੇੜੇ ਤੇੜੇ। ਇਹ ਤਾਂ ਪੱਕੀਆਂ ਵਾਰਦਾਤਾਂ ਨੇ, ਹੁਣ ਡੇਲੀ ਦੀਆਂ ਹੋਣ ਲੱਗ ਗਈਆਂ ਇਸ ਮਹੱਲੇ ਦੇ ਵਿੱਚ। ਬੜੀ ਪਰੇਸ਼ਾਨੀ ਵੱਧ ਗਈ ਆ। ਮੈਂ ਆਇਆ ਇੱਥੇ, ਸਾਰੇ ਅੰਕਲ ਜੀ ਹੋਣੀ, ਸਾਰੇ ਮੇਰੇ ਸੀਨੀਅਰ, ਮੇਰੇ ਵੱਡੇ ਭਰਾ ਸਾਰੇ ਖੜੇ ਨੇ ਇੱਥੇ। ਅਸੀਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ ਤੇ ਐਮਐਲਏ ਸਾਹਿਬ ਨੂੰ ਵੀ ਫੋਨ ਕੀਤਾ। ਐਮਐਲਏ ਸਾਹਿਬ ਨੇ ਤੁਰੰਤ ਐਕਸ਼ਨ ਲੈਂਦੇ ਹੋਏ, ਚੰਡੀਗੜ੍ਹ ਗਏ ਹੋਏ ਨੇ, ਉਹਨਾਂ ਨੇ ਤੁਰੰਤ ਸਰਦਾਰ ਕੁਲਵੰਤ ਸਿੰਘ ਜੀ ਸਿੱਧੂ, ਤੇ ਉਹਨਾਂ ਨੇ ਤੁਰੰਤ ਐਸਐਚਓ ਨੂੰ ਫੋਨ ਕਰ ਦਿੱਤਾ, ਇੱਥੇ ਪੁਲਿਸ ਆ ਰਹੀ ਆ।
ਕੌਣ ਨੇ ਐਮਐਲਏ?
ਅਸੀਂ ਜਿੰਨੇ ਕੁ ਮੇਰੇ ਕੋਲੇ ਬੰਦੇ ਨੇ ਜਾਂ ਜਿਹੜੇ ਹੋਰ ਇੱਥੇ ਲੁੱਟਾਂ ਖੋਹਾਂ ਆਈਆਂ, ਉਹਨਾਂ ਨੂੰ ਸਭ ਨੂੰ ਬੁਲਾ ਲੈਣਾ ਸੀ, ਚਾਹੇ ਉਹ 12 ਜਾਣੇ ਹੋਣ, ਚਾਹੇ ਜੀ 15 ਜਾਣੇ। ਬਾਇਆ ਰਿਕਾਰਡ ਉਹਨਾਂ ਕੋਲੇ ਵੀਡੀਓ ਵੀ ਨੇ। ਇੱਕ ਆ ਜੋਮੈਟੋ ਵਾਲਾ ਲੁੱਟਿਆ, ਉਸਦੇ ਕੋਲੇ ਵੀ ਵੀਡੀਓ ਆ। ਵੀਡੀਓ ਵਿੱਚ ਵੀ ਸਾਫ਼ ਦਿਖ ਰਹੇ ਨੇ ਜਿਹੜੇ ਜਿਹੜੇ ਲੁੱਟਾਂ ਖੋਹ ਕਰਦੇ ਨੇ। ਅਸੀਂ ਹੁਣ ਇਹਦਾ ਅਣਗਿਣਤ ਨੇ ਜੀ, ਰੋਜ਼ ਦੇ 2-4 2-4 ਲੁੱਟ ਰਹੇ ਨੇ, ਜਿਹੜੀ ਸੱਚਾਈ ਆ।
ਕਿੰਨੇ ਲੋਕਾਂ ਨਾਲ ਲੁੱਟ ਹੋਈ ਹੈ ਜੀ?
ਅਸੀਂ ਹੁਣ ਇਕੱਠੇ ਹੋ ਕੇ ਐਸਐਚਓ ਸਾਹਿਬ ਕੋਲੇ 6 ਨੰਬਰ ਡਿਵੀਜ਼ਨ ਜਾਂਦੇ ਆ। ਉਹ ਜਿਹੜੇ ਬੰਦੇ ਇਸ ਗੱਲ ਤੋਂ ਪ੍ਰਭਾਵਿਤ ਨੇ, ਕਿਸੇ ਦੇ ਟੱਕ ਮਾਰਿਆ ਗਿਆ, ਕਿਸੇ ਦੀ ਬਾਂਹ ਦੇ ਉੱਤੇ ਟੱਕ ਮਾਰਿਆ ਗਿਆ ਖੋਹਣ ਵੇਲੇ, ਅਸੀਂ ਉਹਨਾਂ ਨੂੰ ਬਕਾਇਦਾ ਵੀਡੀਓ ਜਿਹੜੀ ਨਾਲ ਲੈ ਕੇ ਜਾਵਾਂਗੇ। ਅਸੀਂ ਪੁਲਿਸ ਨੂੰ ਇਹੀ ਰਿਕੁਐਸਟ ਕਰਾਂਗੇ ਤੇ ਤੁਰੰਤ ਐਕਸ਼ਨ ਲਓ। ਔਰ ਈਵਨ ਸਭ ਨੂੰ ਹੀ ਪਤਾ ਵਾ ਵੀ ਬੰਦੇ ਕਿੱਥੋਂ ਆਉਂਦੇ ਆ, ਕੀ ਕਰਦੇ ਆ।
ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ ਹੈ ਜੀ, ਇੱਕ ਲੇਡੀਜ਼ ਨੂੰ ਮੋਬਾਈਲ ਖੋਇਆ, ਇਹ ਕਿਹੜੇ ਇਲਾਕੇ ਦੀ ਹੈ ਜੀ?
ਇਹ ਵੀ ਇੱਥੇ ਦੀ ਹੈ, ਰਾਧਾ ਸਵਾਮੀ ਰੋਡ ਤੋਂ ਹੋਇਆ ਇਹ, ਚੇਤ ਨਗਰ ਵਾਲੇ ਪਾਸੇ, 10 ਨੰਬਰ ਗਲੀ ਵਾਲੇ ਪਾਸੇ, ਨੀਟਾ ਜੁਐਲਰ ਦੇ ਮਗਰਲੇ ਪਾਸੇ ਪੱਕਾ ਡੇਰਾ ਵਾ ਜੀ ਉਹਨਾਂ ਦਾ।
ਨਹੀਂ, ਜਿੱਥੇ ਪੁਲਿਸ ਕਹਿ ਰਹੀ ਆ ਵੀ ਕੋਈ ਵਾਰਦਾਤ ਨਹੀਂ ਹੋਊਗੀ, ਸਾਨੂੰ ਸੂਚਿਤ ਕੀਤਾ ਜਾਵੇ, ਤੁਸੀਂ ਪੁਲਿਸ ਨੂੰ ਕਿੰਨੇ ਕੁ ਸੂਚਿਤ ਕੀਤਾ?
ਮੈਂ ਅੱਜ ਤੋਂ ਹਫ਼ਤਾ ਕੁ ਪਹਿਲਾਂ ਚਾਰ ਪ੍ਰਵਾਸੀ ਲੈ ਕੇ ਗਿਆ ਸੀਗਾ। ਉਹਨਾਂ ਦੀ ਵੀ ਰਿਪੋਰਟ ਉੱਥੇ ਥਾਣੇ 6 ਨੰਬਰ 'ਚ ਪਈ ਆ। ਉਹਨਾਂ ਨੂੰ ਵੀ ਮੁੰਡਿਆਂ ਨੂੰ ਬੁਲਾ ਲੈਂਦੇ ਆ ਤਾਂ ਕਿ ਉਹਨਾਂ ਦੀ ਵੀ ਜਿਹੜੀ ਕਾਰਵਾਈ ਹੋਈ ਨਹੀਂ ਜਾਂ ਹੋਈ ਆ ਜਾਂ ਕਿੱਥੇ ਆ, ਉਹ ਵੀ ਅਸੀਂ ਅੱਜ ਪੂਰਾ ਪੂਰਾ ਦੀ ਪੂਰਾ ਪੁਲਿਸ ਵਾਲਾ ਪ੍ਰਸ਼ਾਸਨ ਨੂੰ ਪੁੱਛ ਲੈਣਾ ਵੀ ਉਹਨਾਂ ਦੀ ਕਾਰਵਾਈ ਕਿੱਥੇ ਆ ਤੇ ਆਹ ਵਾਲੇ ਬੰਦਿਆਂ ਦੀ ਵੀ ਕਾਰਵਾਈ ਤੁਰੰਤ ਕਰਾਈ ਜਾਵੇ।
ਕੀ ਕਰਦੇ?
ਮੰਗ ਇਹੀ ਕਰਦੇ ਆ ਕਿ ਉਹਨਾਂ ਨੂੰ ਚੱਕਿਆ ਜਾਵੇ ਤੇ ਇਸ ਮੁਹੱਲੇ ਨੂੰ ਬਚਾਇਆ ਜਾਵੇ, ਕਿਉਂਕਿ ਇੱਥੇ ਸਾਰੀ ਇੰਡਸਟਰੀ ਆ, ਛੋਟੀ ਇੰਡਸਟਰੀ ਲੱਗੀ ਹੋਈ ਆ। ਇੰਡਸਟਰੀ ਦੇ ਵਿੱਚ ਜਿੰਨੇ ਪ੍ਰਵਾਸੀ ਕੰਮ ਕਰਦੇ ਨੇ, ਉਹ ਸਾਰੇ ਡਰਦੇ ਨੇ ਔਰ ਖਾਸ ਕਰਕੇ ਇਹ ਏਰੀਆ ਦੇ ਵਿੱਚ ਫੈਕਟਰੀਆਂ ਵਿੱਚ ਕੰਮ ਕਰਕੇ ਰਾਜੀ ਨਹੀਂ ਵੀ ਲੁੱਟ ਖੋਹ ਹੋ ਜਾਣੀ ਹੈ, ਪੈਸੇ ਜਾਣੇ ਨਹੀਂ ਪਿੰਡ ਨੂੰ ਜਾਂ ਉਹਨਾਂ ਦੀ ਜੇਬ 'ਚ ਨਹੀਂ ਜਾਣੇ। ਉਹਨਾਂ ਨੇ ਜੋ ਕਰਦੇ ਨੇ, ਉਹਨਾਂ ਦਾ ਪੈਸਾ ਲੁੱਟ ਖੋਹਣ ਵਾਲੇ ਕੀ ਕਰਦੇ ਨੇ, ਚਿੱਟਾ ਵਾਲੇ ਜਾਂ ਕੀ ਕਰਦੇ ਨੇ, ਨਸ਼ਾ ਕਰਦੇ ਨੇ, ਸਾਨੂੰ ਨਹੀਂ ਇਸ ਗੱਲ ਨਾਲ ਹੈਗੀ। ਇਹ ਤੁਰੰਤ ਸਾਡਾ ਮੁਹੱਲੇ ਨੂੰ ਬਿਲਕੁਲ ਕਲੀਨ ਕਰ ਦਿੱਤਾ ਜਾਵੇ, ਇਸ ਚੋਰੀ ਚੱਪੀ ਤੋਂ ਸਾਨੂੰ ਬਚਾਇਆ ਜਾਵੇ ਤੁਰੰਤ।
ਇਹ ਪੁਲਿਸ ਦਾ ਮਤਲਬ ਕਿ ਇੱਥੇ ਪਹਿਰਾ ਨਹੀਂ ਹੈਗਾ, ਜਿਵੇਂ ਪੀਸੀਆਰ ਆਉਂਦੀ ਹੈ ਜੀ?
ਨਹੀਂ, ਪੀਸੀਆਰ ਆਉਂਦੀ ਆ ਜੀ। ਪੀਸੀਆਰ ਤਾਂ ਹੁਣ ਦੇਖੋ, ਇੱਕ ਗੇੜਾ ਲਾਊਗੀ, ਉਸ ਤੋਂ ਬਾਅਦ 15-20 ਮਿੰਟ ਬਾਅਦ ਜਾਂ ਪੁਲਿਸ ਨੂੰ ਪੀਸੀਆਰ ਵਾਲਿਆਂ ਨੂੰ ਵੀ ਥੋੜਾ ਜਿਹਾ ਪ੍ਰੋਬਲਮ ਆ ਜਾਂਦੀ ਹੈ, ਕਿਤੇ ਹੋਰ ਜਾਣਾ ਪੈ ਜਾਂਦਾ।
ਇੱਕ ਮਿੰਟ।
ਦੇਖੋ, ਪੀਸੀਆਰ ਆਉਂਦੀ ਹੈ, ਜ਼ਰੂਰ ਆਉਂਦੀ ਆ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਵਾਰਦਾਤ ਹੋ ਜਾਂਦੀ ਹੈ, ਉੱਥੇ ਜਾਣਾ ਪੈ ਜਾਂਦਾ। ਜੇ ਉਹ ਘੰਟਾ ਨਾ ਆਏ, 2 ਘੰਟੇ ਫੇਰ ਨਾ ਆਏ, ਫੇਰ ਉਨੇ ਟਾਈਮ 'ਚ ਵਾਰਦਾਤ ਹੋ ਜਾਣੀ ਹੈ। ਇਹ ਕੋਈ ਪੱਕਾ ਹੱਲ ਕੀਤਾ ਜਾਵੇ ਬਸ।
ਕੀ ਨਾਮ ਹੈ ਤੁਹਾਡਾ?
ASI Ranveer Singh ji.
ਤੇ ਸਰ, ਕੀ ਮਾਮਲਾ ਜੀ ਜਿਹੜਾ?
ਇਹ ਮਾਮਲਾ ਹੈਗਾ ਜੀ ਇੱਥੇ ਨਸ਼ੇੜੀ ਬੰਦਿਆਂ ਦਾ, ਜੋ ਕਿ ਦੂਸਰੇ ਇਲਾਕਿਆਂ ਦੇ ਵਿੱਚੋਂ ਆ ਕੇ ਇੱਥੇ ਵਾਰਦਾਤਾਂ ਕਰਦੇ ਨੇ ਤੇ ਉਸ ਦੇ ਨਾਲ ਪਬਲਿਕ ਬੜੀ ਪਰੇਸ਼ਾਨ ਆ ਜੀ। ਉਹ ਪਬਲਿਕ ਇਕੱਠੀ ਹੋਈ ਸੀ, ਉਹਨਾਂ ਦੇ ਅੱਜ ਵਿਚਾਰ ਸੁਣੇ ਗਏ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਰਾਹੀਂ ਸੁਣਿਆ ਗਿਆ ਵੀ ਉਹਨਾਂ ਨੂੰ ਕਿੱਥੇ ਕਿੱਥੇ ਕਿਹੜੇ ਕਿਹੜੀ ਜਗ੍ਹਾ ਤੇ ਪ੍ਰੋਬਲਮ ਆ ਰਹੀ ਹੈ। ਉਸ ਪ੍ਰੋਬਲਮ ਨੂੰ ਸੋਲਵ ਕਰਨ ਲਈ ਪੁਲਿਸ ਮੁਸਤੈਦੀ ਨਾਲ ਹੁਣ ਅੱਗੇ ਵੀ ਕੰਮ ਕਰਦੀ ਸੀ ਤੇ ਹੁਣ ਵੀ ਕਰੇਗੀ ਤੇ ਅੱਗੇ ਕਰਦੀ ਵੀ ਰਹੇਗੀ।
ਲੋਕਾਂ ਨੂੰ ਬੜੀ ਮੁਸ਼ਕਲਾਂ ਆ ਰਹੀਆਂ ਨੇ। ਹੁਣ ਵੀ ਜਿਹੜੀ ਵਾਰਦਾਤ ਹੋਈ ਆ, ਮੋਬਾਈਲ ਖੋਇਆ ਗਿਆ, ਵੀਡੀਓ ਵਾਇਰਲ ਹੋ ਰਹੀ ਆ ਔਰ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹ ਪੁਲਿਸ ਨੂੰ ਕਹਿ ਰਿਹਾ ਕਿ ਪੁਲਿਸ ਸਾਡੇ ਜਿਹੜੇ ਕੰਪਲੇਂਟਾਂ ਲਿਖਾਈਆਂ ਉਹਦੀ ਕਾਰਵਾਈ ਕਰੇ ਜਲਦੀ ਤੋਂ ਜਲਦੀ।
ਅਸੀਂ ਤਕਰੀਬਨ ਤਕਰੀਬਨ ਹਰ ਕੰਪਲੇਂਟ ਦਾ ਨਿਪਟਾਰਾ ਜਿੰਨੀ ਜਲਦੀ ਹੋ ਸਕਦਾ ਓਨਾ ਕਰਦੇ ਹਾਂ। ਕੁਛ ਹੈ ਕੰਪਲੇਂਟਾਂ ਪੈਂਡਿੰਗ, ਜਿਨ੍ਹਾਂ ਤੇ ਵੀ ਵਿਚਾਰ ਚੱਲ ਰਿਹਾ ਵਾ ਤੇ ਪਬਲਿਕ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕੈਮਰੇ ਬਹੁਤ ਘੱਟ ਮੇਨ ਰੋਡ ਤੇ ਲੱਗੇ ਹੋਏ ਨੇ, ਜਿੱਥੋਂ ਕਿ ਕੋਈ ਵਾਰਦਾਤ ਨੂੰ ਅੰਜਾਮ ਦਿੰਦੇ ਬੰਦੇ ਬਾਰੇ ਕੋਈ ਵਿਊਜ਼ ਨਹੀਂ ਪਤਾ ਲੱਗਦਾ ਹੈਗਾ। ਇਸ ਕਰਕੇ ਇੱਥੋਂ ਦੇ ਬੈਟਰੀ ਮਾਲਕਾਂ ਨੂੰ ਅਤੇ ਕਿਹਾ ਜਾਂਦਾ ਵੀ ਵੱਧ ਤੋਂ ਵੱਧ ਕੈਮਰਿਆਂ ਦਾ ਪ੍ਰਬੰਧ ਕੀਤਾ ਜਾਵੇ ਅਤੇ ਸਾਡੇ ਪੁਲਿਸ ਡਿਪਾਰਟਮੈਂਟ ਦਾ ਸਹਿਯੋਗ ਦਿੱਤਾ ਜਾਵੇ।
ਤੇ ਇਹ ਕਿਹੜੇ ਇਲਾਕੇ 'ਚ ਤੁਸੀਂ ਆਏ ਹੋ ਸਰ?
ਇਹ ਦਸ਼ਮੇਸ਼ ਨਗਰ 14 ਨੰਬਰ ਗਲੀ 'ਚ ਆਇਆ ਜੀ।
ਤੇ ਇਲਾਕਾ ਨਿਵਾਸੀਆਂ ਨੂੰ ਪੁਲਿਸ ਵੱਲੋਂ ਕੁਝ ਇਤਲਾਹ ਦੇਣਾ ਚਾਹੁੰਦੇ ਹੋ, ਜਿਵੇਂ ਕਹਿਣ ਦਾ ਮਤਲਬ ਕਿ ਜੇਕਰ ਉਹ ਮੌਕੇ ਦੇ ਉੱਤੇ ਉਹਨਾਂ ਨੂੰ ਲੋੜ ਪੈ ਜਾਂਦੀ ਹੈ ਪੁਲਿਸ ਨੂੰ?
ਅਸੀਂ ਆਪਣਾ ਮੋਬਾਈਲ ਨੰਬਰ ਉਹਨਾਂ ਨੂੰ ਪ੍ਰੋਵਾਈਡ ਕੀਤਾ ਵਾ, ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਤੁਰੰਤ ਕਾਲ ਕਰ ਸਕਦੇ ਨੇ।
ਕ੍ਰਾਈਮ ਕਰਨ ਵਾਲੇ ਬੰਦੇ ਨੂੰ ਇੱਥੋਂ ਲੈ ਜਾ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਸਾਨੂੰ ਇਹ ਜਵਾਬ ਦਿੱਤਾ ਜਾਵੇ ਮਹੱਲੇ ਵਾਲਿਆਂ ਨੂੰ। ਇਹ ਜਿਹੜੇ ਮਜ਼ਦੂਰ ਲੋਕ ਹੈ, ਜਿਹੜੇ ਕਾਰਖਾਨੇ 'ਚ ਕੰਮ ਕਰ ਕਰਕੇ ਤਨਖਾਹਾਂ ਲੈ ਕੇ ਆਪਣੇ ਬੱਚਿਆਂ ਨੂੰ ਭੇਜਦੇ ਆ, ਉਹਨਾਂ ਨੂੰ ਲੁੱਟ ਖੋਹ ਕਰ ਲੈਂਦੇ ਆ ਰਾਹ 'ਚ ਹੀ, ਉਹਨਾਂ ਨੂੰ ਮਾਰਨ ਦੀ ਧਮਕੀ ਦਿੰਦੇ ਆ। ਉਹ ਬੰਦੇ ਨੂੰ ਫੜ ਕੇ ਜਦੋਂ ਅਸੀਂ ਪੁਲਿਸ ਦੇ ਅੰਡਰ ਲੈ ਕੇ ਜਾਂਦੇ ਆ ਤਾਂ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਇਹਦਾ ਰੀਜ਼ਨ ਕੀ ਹੈ? ਮਹੱਲਾ ਸਭ ਤੋਂ ਪਹਿਲੇ ਇਹ ਗੱਲ ਪੁੱਛਣੀ ਚਾਹੁੰਦਾ ਵਾਂ।